ਤੇ ਐਫ ਆਈ ਆ ਦੇ ਬਤੋ ਜਿਹੜੇ ਨਾਮ ਉਹ ਸੱਚੇ ਦਰਜ ਕੀਤੇ ਜਾਣ ਕਿੰਨੀ ਵੱਡੀ ਸਾਡੇ ਨਾਲ ਜਿਹੜੀ ਉਹ ਬਿਕਰਾ ਕੀਤਾ ਗਿਆ ਸਾਡੇ ਦਾ ਵੱਡੂ ਵਰਦਾ ਈਰਖਾ ਕੀਤੀ ਗਈ ਉਸ ਕਰਕੇ ਸਾਨੂੰ ਇਹਨਾਂ ਦੇ ਵਿਰੁੱਧ ਕੱਟਣਾ ਚਾਹੀਦਾ ਕੋਈ ਜ਼ਮਾਨ ਵਾਲਾ ਇਹਨੇ ਹੈ ਕਿ ਪਿਆਸ ਮੇਰੇ ਬਿੱਲੀ ਦੀ ਸਰਕਾਰ ਜਿਹੜੀ ਹੈ ਕੀ ਕਰ ਰਹੀ ਦੋਮ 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 ਬਤ ਚ ਖੱਤਰ ਦੇ ਪਰਚਾ ਦਰਜ ਕਰੋ ਦਰਜ ਕਰੋ ਦਰਜ ਕਰੋ ਦੇਖੋ ਜੋ ਹਰਿਆਣੇ ਦੇ ਬਾਰਡਰ ਤੇ ਜਾਬਰ ਤਰੀਕੇ ਨਾਲ ਹਰਿਆਣੇ ਦੀ ਖੱਟਰ ਸਰਕਾਰ ਨੇ ਅੰਮਿਤ ਸ਼ਾਹ ਦੇ ਇਸ਼ਾਰੇ ਦੇ ਉਤੇ ਕਿਸਾਨਾਂ ਦੇ ਨਾਲ ਜ਼ਬਰ ਕੀਤਾ ਹੈ ਉਹ ਜ਼ਬਰ ਦੇ ਵਿਰੁੱਧ ਔਰ ਉਸ ਜ਼ਬਰ ਦੇ ਦੌਰਾਨ ਜਿਹੜਾ ਸਾਡਾ ਬੱਚਾ ਸ਼ੁਭਕਰਨ ਸਿੰਘ ਸ਼ਹੀਦ ਹੋ ਗਿਆ ਜਿਹੜਾ ਇੱਕ ਸਾਡਾ ਬੱਚਾ ਇੱਥੋਂ ਚੁੱਕ ਕੇ ਲੈ ਗਿਆ ਖਨੋਰੀ ਬਾਰਡਰ ਤੋਂ ਤੇ ਉਹਦੀਆਂ ਉਹਦੇ ਜਬਾੜੇ ਤੋੜਤੇ ਉਹਦੀਆਂ ਲੱਤਾਂ ਤੋੜਤੀਆਂ ਤੇ ਉਹ ਉਹ ਪੀਜੀਆਈ ਚੰਡੀਗੜ੍ਹ ਤੇ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਇਹ ਹੋਰ ਸੰਵਧਾਨਕ ਲੰਘਣਾਵਾਂ ਕੀਤੀਆਂ ਨੇ ਹਰਿਆਣਾ ਦੀ ਸਰਕਾਰ ਨੇ ਕਿਸਾਨਾਂ ਨੂੰ ਨਾਂ ਜਾਣ ਦੇਣ ਕਰਕੇ ਔਰ ਇਧਰ ਆਣ ਕੇ ਫੋਰਸਾਂ ਵੱਲੋਂ ਪੰਜਾਬ ਦੇ ਖਿੱਤੇ ਦੇ ਵਿੱਚ ਆਣ ਕੇ ਤੇ ਪੰਜਾਬ ਚ ਆੜ ਕੇ ਉਹਨਾਂ ਲੋਕਾਂ ਦੇ ਉੱਤੇ ਗੋਲੀਆਂ ਚਲਾਉਣੀਆਂ ਉਹਨਾਂ ਨੂੰ ਮਾਰਨਾ ਔਰ ਜਬਰੀ ਚੁੱਕ ਕੇ ਲੈ ਜਾਣਾ ਔਰ ਉਹਦੇ ਨਾਲ ਅਣਮਨੁੱਖੀ ਤਸ਼ੱਦਦ ਕਰਨਾ ਇਹਦੇ ਵਿਰੁੱਧ ਅਸੀਂ ਮੰਗ ਕਰਨ ਆਏ ਆ ਵੀ ਇਹਦੇ ਤਿੰਨ ਦੋਸ਼ੀ ਆ ਇਹਦਾ ਸਾਰਾ ਆਪਰੇਸ਼ਨ ਜਿਹੜਾ ਇਹਨਾਂ ਹਰਿਆਣੇ ਦੇ ਬਾਡਰਾਂ ਤੇ ਹੋਇਆ ਉਹਦੀ ਅਮਿਤ ਸ਼ਾਹ ਨੇ ਡਾਇਰੈਕਸ਼ਨ ਦਿੱਤੀ ਆ ਖੱਟਲ ਸਾਹਿਬ ਔਰ ਨਿਲਵੈਚੀ ਨੇ ਔਰ ਇਹ ਜਿਹੜਾ ਸਾਰਾ ਜਿਹੜਾ ਲਾਗੂ ਕਰਾਇਆ ਇਹਦੇ ਲਈ ਉਹ ਤਿੰਨ ਬੰਦੇ ਦੋਸ਼ੀ ਆ ਅੱਜ ਬੇਨਾਮ ਜਿਹੜੀ ਆ ਆਪਣੀ ਐਫਆਈਆਰ ਦਰਜ ਕਰ ਦਿੱਤੀ ਅਣਪਛਾਤੇਆਂ ਦੇ ਉੱਤੇ ਬਿਲਕੁਲ ਸਰਕਾਰ ਨੇ ਖਾਣਾ ਪੂਰਤੀ ਕੀਤੀ ਆ ਇਹਨਾਂ ਤਿੰਨਾਂ ਬੰਦਿਆਂ ਦੇ ਬਾਈ ਨੇਮ ਪਰਚਾ ਹੋਣਾ ਚਾਹੀਦਾ ਔਰ ਇਹ ਸਾਰੇ ਕੁਝ ਦੀ ਸੁਪਰੀਮ ਕੋਰਟ ਦੇ ਜੱਜ ਕੋਲੋਂ ਜਿਹੜੀ ਆ ਨਿਆਂਇਕ ਜਾਂ ਜਿਹੜੀ ਆ ਕਰਾਉਣੀ ਚਾਹੀਦੀ ਔਰ ਦੋਸ਼ੀਆਂ ਨੂੰ ਸਾਰਿਆਂ ਨੂੰ ਕਟਾਰੇ ਵਿੱਚ ਖੜਾ ਕਰਨਾ ਚਾਹੀਦਾ ਹੈਣਾ ਪੁਲਿਸ ਜਾਵੇਗਾ ਉਹਨਾਂ ਨੇ ਸ਼ੁਰੂ ਵੀ ਕਰ ਦਿੱਤੀ ਹੈ ਕਿਸ ਤਰ੍ਹਾਂ ਦੇਖਦੇ ਹੋ ਕਿ ਲੱਗਦਾ ਕਿ ਪਹਿਲੀ ਵਾਰ ਡੈਮੋਕ੍ਰੇਸੀ ਵਿੱਚ ਇਸ ਤਰ੍ਹਾਂ ਦੇਖੋ ਇਹ ਸਾਰਾ ਕੁਝ ਨੌਜਵਾਨਾਂ ਨੂੰ ਡਰਾਉਣ ਲਈ ਕੀਤਾ ਗਿਆ ਨੌਜਵਾਨ ਕਿਉਂਕਿ ਅੱਜ ਦੇਸ਼ ਦੇ ਮਾੜੇ ਹਾਲਾਤਾਂ ਕਰਕੇ ਉਹ ਬਾਹਰਲੇ ਦੇਸ਼ਾਂ ਨੂੰ ਜਾ ਰਹੇ ਨੇ ਤੇ ਪਾਸਪੋਰਟ ਉਹਨਾਂ ਲਈ ਇੱਕ ਇੱਕ ਤਰ੍ਹਾਂ ਉਹਨਾਂ ਦੇ ਫਿਊਚਰ ਦੀ ਗਾਰੰਟੀ ਦਾ ਦਸਤਾਵੇਜ਼ ਆ ਔਰ ਉਹ ਇਹ ਕਿਦਣ ਭਪਕੀਆਂ ਮਾਰ ਕੇ ਤੇ ਕਿਸਾਨ ਨੌਜਵਾਨ ਕਿਸਾਨਾਂ ਨੂੰ ਡਰਾਉਣਾ ਚਾਹੁੰਦੇ ਆ ਪਰ ਡਰਨਾ ਨਹੀਂ ਕਿਸੇ ਨੇ ਇੱਥੇ ਇਹ ਗੱਲ ਬੜੀ ਸਾਫ਼ ਤੇ ਸਪਸ਼ਟ ਆ ਜਦੋਂ ਪੰਜਾਬ ਸਾਡਾ ਘਰ ਆ ਨੌਜਵਾਨਾਂ ਦਾ ਜੇ ਸਾਡਾ ਘਰ ਹੀ ਖਤਰੇ 'ਚ ਆਇਆ ਤੇ ਬਾਹਰਲੇ ਦੇਸ਼ਾਂ ਜਾ ਕੇ ਨੌਜਵਾਨ ਕੀ ਕਰਨਗੇ ਸੋ ਅੱਜ ਐਮਐਸਪੀ ਦਾ ਗਰੰਟੀ ਕਾਨੂੰਨ ਬਣਾਉਣਾ ਸਾਰੇ ਕਰਜ਼ੇ ਤੇ ਲੀਕ ਮਰਵਾਉਣੀ ਚਾਰ ਲੇਬਰ ਕੋਡ ਰੱਦ ਕਰਾਉਣਾ ਔਰ ਕਿਸਾਨਾਂ ਨੂੰ 60 ਸਾਲ ਤੋਂ ਬਾਅਦ 10000 ਰੁਪਏ ਪੈਨਸ਼ਨ ਦਿਵਾਉਣੀ ਔਰ ਆ ਜੋ ਘੋਕੜ ਹੋਇਆ ਇਹਦੇ ਸਾਰੇ ਦੋਸ਼ੀਆਂ ਨੂੰ ਕਟਾਰੇ 'ਚ ਖੜਾ ਕਰਾਉਣਾ ਸਮੇਤ ਮਿਤਸ਼ਾ ਖੱਟਰ ਤੇ ਨਿਲ ਵਿੱਚ ਨੂੰ ਇਹ ਪੂਰੇ ਪੰਜਾਬ ਦੇ ਕਿਸਾਨਾਂ ਦੀ ਜਿਹੜੀ ਆ ਉਹ ਅੱਜ ਉਹਨਾਂ ਦਾ ਇਰਾਦਾ ਹੈ ਉਹ ਸੰਘਰਸ਼ 'ਚ ਡਟੇ ਹੋਏ ਆ ਅਜੇ ਉੱਥੇ ਵੀ ਡਟੇ ਹੋਏ ਆ 14 ਤਰੀਕ ਨੂੰ ਜਿਹੜਾ ਦਿੱਲੀ ਜਾ ਰਹੇ ਆ ਉੱਥੇ ਵੀ ਕਿਸਾਨ ਡਟਣ ਜਾ ਰਹੇ ਆ ਨੌਜਵਾਨ ਵੀ ਜਾਣਗੇ ਸਭ ਜਾਣਗੇ ਇਹਨਾਂ ਗੱਲਾਂ ਦੇ ਨਾਲ ਸਰਕਾਰ ਨੇ ਦੇ ਐਨਐਸਏ ਲਾਉਣ ਦਾ ਐਲਾਨ ਕਰਤਾ ਰਹਿਣਾ ਚ ਫਿਰ ਵਾਪਸ ਲੈ ਲਈ ਸੋ ਇਹ ਇਹ ਜਦੋਂ ਹੁਣ 14 ਨੂੰ ਸਾਰਾ ਦੇਸ਼ ੁੱਠੂਗਾ ਸਾ ਸਰਕਾਰ ਨੂੰ ਇਹਨਾਂ ਗੱਲਾਂ ਦਾ ਜਿਹੜਾ ਉਹ ਜਵਾਬ ਵੀ ਦੇਣਾ ਪਊ ਤੇ ਇਹਨਾਂ ਗੱਲਾਂ ਤੋਂ ਪਿੱਛੇ ਵੀ ਹਟਣਾ ਪਊਗਾ 14 ਤਰੀਕ ਦੀ ਰੂਪ ਜਾਇਆ ਜਾਊਗਾ ਜੀ ਉਹਦੇ ਚ ਉਹਦੇ ਸੜਕੋ ਹਜ਼ਾਰਾਂ ਤਰੀਕੇ ਨੇ ਜਾਣ ਦੇ ਉਹ ਤੁਸੀਂ ਵੇਖ ਲਿਓ 14 ਨੂੰ ਤੁਹਾਡੇ ਸਾਹਮਣੇ ਆ ਜਾਣਗੇ ਜਦੋਂ ਦਿੱਲੀ ਦੇ ਸੜਕਾਂ ਦੇ ਉੱਤੇ ਆਰਾਮ ਲੀਲਾ ਗਰਾਊਂਡ ਚ ਕਿਸਾਨਾਂ ਦੀ ਜਿਹੜੀ ਆ ਪੰਚਾਇਤ ਹੋ ਰਹੀ ਹੋਊਗੀ ਉਹ ਸਾਰਾ ਕੁਝ ਤੁਹਾਡੇ ਸਾਹਮਣੇ ਆ ਸ਼ਾਂਤਮਈ ਰਹੀਗੀ ਜੀ ਬਿਲਕੁਲ ਸ਼ਾਂਤਮਈ ਸਾਡੇ ਕੋਲ ਕੀ ਆ ਸਾਡੇ ਕੋਲ ਤਾਂ ਸਾਡਾ ਮੁੱਠਾ ਤੇ ਸਾਡਾ ਝੰਡਾ ਜਾਂ ਸਾਡਾ ਨਾਰਾ ਐਂ ਕੋ ਬੰਦੂਕਾਂ ਚੁੱਕ ਕੇ ਜਾਂ ਕੋਈ ਰਵਾਇਤੀ ਹਿਧਾਰ ਚੁੱਕ ਕੇ ਥੋੜਾ ਜਾਣਾ ਸਾਡੇ ਕਿਸਾਨ ਤੇ ਕੁੱਟ ਖਾ ਲਿੰਦੇ ਆ ਫੋਰਸਾਂ ਕੋਲੋਂ ਕਦੀ ਉਹਨਾਂ ਨੂੰ ਉਲਟਵਾ ਡੰਡਾ ਨਹੀਂ ਮਾਰਦੇ ਸੋ ਇਹ ਕਰਕੇ ਸ਼ਾਂਤਮਈ ਹੋਊਗਾ ਸਾਰਾ ਕੁਝ ਸਰਬੰਸ ਸਿੰਘ ਬੰਦੇਰ ਉਹਨੇ ਅਲੱਗ ਚੱਲ ਰਹੇ ਨੇ ਕਿ ਲੱਗਦਾ ਕਿ ਇਕੱਠੇ ਪਲੇਟਫਾਰਮ ਤੇ ਚੱਲਣਾ ਚਾਹੀਦਾ ਕਿਉਂਕਿ ਅੱਜ ਉਹਨਾਂ ਵਾਲੇ ਵੱਲੋਂ ਸਰਕਾਰ ਦੀ ਵੀ ਜਿਹੜੀ ਆ ਕਹਿ ਦਿੱਤਾ ਗਿਆ ਜੀ ਦੇਖੋ ਦੇਖੋ ਜਿਹੜਾ ਅਲੱਗ ਚੱਲਣਾ ਉਹ ਕਿ ਲੱਗ ਹੋਰ ਮੈਂ ਦੋ ਉਹਨਾਂ ਨੂੰ ਲੱਗ ਚੱਲਣ ਦਾ ਅਧਿਕਾਰ ਆ ਉਹ ਚੱਲ ਸਕਦੇ ਆ ਪਰ ਅਲੱਗ-ਅਲੱਗ ਲੜਿਆ ਕਿਸਾਨਾਂ ਦੀ ਸ਼ਕਤੀ ਜਿਹੜੀ ਆ ਉਹ ਘਟਦੀ ਆ ਇਕੱਠੇ ਹੋ ਕੇ ਲੜਨ ਦਾ ਸੜਕੋ ਤਜਰਬਾ ਦਿੱਲੀ ਵਾਲੇ ਕਿਸਾਨ ਅੰਦੋਲਨ ਦਾ ਦੋ ਗੱਲਾਂ ਕਰਕੇ ਉਹ ਅੰਦਾਲਣਾ ਹਮ ਜਿੱਤਿਆ ਆਈਗਾ ਪੰਜਾਬ ਦੀਆਂ ਸਮੂਚੀਆਂ ਜਿੱਥੇ ਬੰਦੀਆਂ ਉਸ ਅੰਦੋਲਨ ਚ ਲੜੀਆਂ ਸੀ ਜਿਹੜੀਆਂ ਐਸ ਕੇਐਮ ਚ ਹੀ ਉਹ ਵੀ ਲੜੀਆਂ ਸੀ ਦੂਜਿਆਂ ਨੇ ਬਾਹਰੋਂ ਰਹਿ ਕੇ ਸਪੋਰਟ ਜਿਹੜੀ ਆ ਉਹ ਕੀਤੀ ਸੀ ਔਰ ਇਕੱਠੇ ਹੋ ਕੇ ਲੜੇ ਹਾਂ ਇੱਕ ਤੇ ਇੱਕ ਏਕਤਾ ਜਿਹੜੀ ਸੀ ਉਸ ਏਕਤਾ ਨੇ ਪੰਜਾਬ ਚ ਵੱਡਾ ਉਥਾਨ ਕੀਤਾ ਅੰਦੋਲਨ ਦਾ ਫਿਰ ਦੇਸ਼ ਚ ਵੱਡਾ ਉਥਾਨ ਹੋਇਆ ਅੰਦੋਲਨ ਦਾ ਸੋ ਏਕਤਾ ਜਿਹੜੀ ਆ ਉਹ ਲੋਕਾਂ ਨੂੰ ਆਪਣੇ ਵੱਲ ਖਿੱਚਦੀ ਆ ਦੂਸਰਾ ਹੈਗਾ ਸਾਡੀ ਉਸ ਜਿੱਤ ਦੇ ਪਿੱਛੇ ਦੂਸਰਾ ਜਿਹੜਾ ਲੈਸਨ ਆ ਸਾਡਾ ਉਹ ਹੈਗਾ ਵੀ ਸ਼ਾਂਤੀਪੂਰਨ ਸੀ ਅੰਦੋਲਨ ਬਹੁਤ ਕੋਸ਼ਿਸ਼ਾਂ ਆਈਆਂ ਉਹ ਅੰਦੋਲਨ ਨੂੰ ਵੀ ਹਿੰਸਾ ਕਰਨ ਦੀਆਂ ਪਰ ਉਥੋਂ ਦੀ ਜਿਹੜੀ ਮੰਜੀ ਹੋਈ ਲੀਡਰਸ਼ਿਪ ਸੀ ਮੰਜੇ ਹੋਏ ਥੱਲੇ ਤੱਕ ਇੱਕ ਢਾਂਚਾ ਸੀ ਵਰਕਰਾਂ ਦਾ ਉਹਨਾਂ ਨੇ ਉਹਨੂੰ ਸਾਰੇ ਕੁਝ ਨੂੰ ਕੰਟਰੋਲ ਕਰਕੇ ਰੱਖਿਆ ਔਰ ਜਿਹੜੇ ਖੰਡਾਉ ਤੱਤ ਸੀ ਹਿੰਸਾ ਕਰਾਉਣੀ ਚਾਹੁੰਦੇ ਤੱਤ ਸੀ ਉਹਨਾਂ ਦੀ ਪੇਸ਼ ਨਹੀਂ ਜਿਹੜੀ ਉਹ ਜਾਣ ਦਿੱਤੀ ਸੋ ਇਹ ਕਰਕੇ ਏਕਤਾ ਵਧਾਈਏ ਸੰਘਰਸ਼ਾਂ ਦੇ ਦੌਰਾਨ ਲੜਦਿਆਂ ਮੈਦਾਨੇ ਜੰਗ 'ਚ ਕਈ ਤਰ੍ਹਾਂ ਦੀਆਂ ਗਲਤੀਆਂ ਵੀ ਹੋ ਜਾਂਦੀਆਂ ਗਲਤੀ ਨੂੰ ਹਮੇਸ਼ਾ ਹੀ ਸੁਧਾਰ ਕਰਨ ਦਾ ਜਿਹੜਾ ਆ ਉਹ ਸਮਾਂ ਹੁੰਦਾ ਅੱਜ ਇਹਦੇ ਸਮਾਂ ਹੈਗਾ ਦੁਬਾਰਾ ਇਕੱਠੇ ਹੋ ਕੇ ਲੜਿਆ ਜਾ ਸਕਦਾ 14 ਦੀ ਕਾਲ ਦਿੱਤੀ ਆ ਉਹ ਕਾਲ ਚ ਸਾਰੇ ਲੋਕ ਸ਼ਾਮਲ ਹੋ ਜਾਣ ਲੇਕਿਨ ਲੱਗਦਾ ਨਹੀਂ ਕਿ ਉਸ ਕੋਲ ਉਹਨਾਂ ਨੂੰ ਅਪੀਲ ਆ ਉਹ ਉਹ ਡਿਊਟੀ ਦੇ ਬੱਚੇ ਆ ਉਹ ਆਪਣੇ ਬੱਚਿਆਂ ਦੀ ਰੋਟੀ ਦੇ ਬੱਚੇ ਆ ਹੁਕਮ ਤੁਹਾਨੂੰ ਆਪਾਂ ਸਾਰੇ ਜਾਣਦੇ ਆ ਕਿ ਉਹ 벨ਟ ਵਾਲੀ ਫੋਰਸ ਆ ਉਹਨੂੰ ਜੋ ਹੁਕਮ ਹੋਇਆ ਉਹਨੂੰ ਲਾਗੂ ਕਰਨਾ ਪੈਣਾ ਪਰ ਕਿਤੇ ਨਾ ਕਿਤੇ ਉਹਨਾਂ ਦੀ ਹਮਦਰਦੀ ਸਾਡੇ ਨਾਲ ਆ ਇਹ ਗੱਲ ਚੱਕ ਜਾ ਰਿਹਾ ਇਹ ਇਹ ਗੱਲ ਚੱਕ ਜਾ ਰ ਹੈ ਜੀ ਬੈਰੀਕੇਟਿੰਗ ਪੁਟੀਆਂ ਜਾਣਗੇ ਜੇ ਲੋਡ ਪਈ ਤਾਂ ਦੇਖੋ ਅਸੀਂ ਇਹ ਇਹ ਸਮਾਂ ਦੱਸੂਗਾ ਸਾਰਾ ਕੁਝ ਵੀ ਕਿਸਾਨ 14 ਦੀ ਰੈਲੀ ਨੂੰ ਕਿਦਾਂ ਕਾਮਯਾਬ ਕਰਦੇ ਆ ਇਹ ਹੋ ਰਹੀ ਆ ਜੀ ਫੁੱਲ ਤਿਆਰੀ ਹੋ ਰਹੀ ਆ ਆ ਤਿਆਰੀ ਦਾ ਆਲਮ ਆ ਤੁਸੀਂ ਦੇਖੋ ਅੱਜ ਇੱਕ ਦਿਨ ਦੇ ਸੱਦੇ ਦੇ ਉੱਤੇ ਜਨਤਾ ਜਿਹੜੀ ਆ ਉਹ ਆਈ ਹੋਈ ਆ ਇਸ ਤਰ੍ਹਾਂ ਸਾਰੇ ਦੇਸ਼ ਚੋਂ ਜਦੋਂ ਜਨਤਾ ਤਰੂਗੀ ਤਾਂ ਜਨਤਾ ਦੇ ਹਾੜ ਨੂੰ ਕੋਈ ਸੁਨਾਮੀ ਨੂੰ ਕੋਈ ਰੋਕ ਨਹੀਂ ਸਕੂਗਾ ਸਮਾਏ ਸਾਹਿਬ ਠੀਕ ਹੈ ਸਮਾਏ ਸਾਹਿਬ ਇਹ ਸਰਕਾਰ ਨੂੰ ਕਿਸਾਨਾਂ ਨਾਲ ਟਕਰਾਉਣਾ ਬਹੁਤ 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 ਮਹਿੰਗਾ ਪਊਗਾ ਹੁਣ ਤੁਹਾਨੂੰ ਆਪਣੇ ਸ਼ਹਿਰ ਅਜਨਾਲਾ ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ ਕਿਉਂਕਿ ਤੁਹਾਡੇ ਸ਼ਹਿਰ ਅਜਨਾਲਾ ਦੇ ਵਿੱਚ ਦਾ ਮੇਕਓਵਰ ਸਟੂਡੀਓ ਸਪਾ ਐਂਡ ਸੈਲੂਨ ਅਕੈਡਮੀ ਖੁੱਲ ਚੁੱਕਾ ਹੈ ਜਿਸ ਦੇ ਵਿੱਚ ਚੰਡੀਗੜ੍ਹ ਅੰਮ੍ਰਿਤਸਰ ਦਾ ਤਜਰਬਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ 3 ਮਹੀਨੇ ਦਾ ਮੇਕਅਪ ਜਾਂ ਫਿਰ హెయిర్ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ 40% ਤੱਕ ਡਿਸਕਾਊਂਟ ਮਿਲੇਗਾ ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਮਿਲ ਦਿੱਤੀਆਂ ਜਾ ਰਹੀਆਂ ਨੇ ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬਾਂਡਿੰਗ ਕੈਰਾਟਿਨ ਸਿਰਫ 2500 ਰੁਪਏ ਦੇ ਵਿੱਚ ਕਰਵਾ ਸਕਦੇ ਹੋ ਫੇਸ਼ੀਅਲ 400 ਰੁਪਏ ਚ ਥ੍ਰੇਡਿੰਗ 40 ਰੁਪਏ ਚ ਉਲੰਬੈਕਸ ਸੌਲਵ ਦੇ ਵਿੱਚ ਕੀ ਕੀਤਾ ਜਾ ਰਿਹਾ ਹੈ ਬ੍ਰਾਈਡਲ ਨੂੰ ਸਿਰਫ ਤੇ ਸਿਰਫ 4992 ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਇੱਥੇ ਅਥੀਅਲ ਜੁਐਲਰੀ ਅਤੇ ਲਹੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ ਤੁਸੀਂ ਹੇਅਰ ਸਪਾ ਮੈਟ੍ਰਿਕਸ ਲਾਰੀਅਨ ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ ਇੱਥੇ ਹੈਅਰ ਫਾਲ ਟਰੀਟਮੈਂਟ ਲੇਟੈਸਟ ਟੈਕਨੋਲੋਜੀ ਦੇ ਨਾਲ ਕੀਤਾ ਜਾ ਰਿਹਾ ਤੁਸੀਂ ਇਥੋਂ ਗਲੋਬਲ ਹੈਅਰ ਕਲਰ ਫੈਸ਼ਨ ਸ਼ੇਪਸ ਸਟਿਕਸ ਰੂਟ ਟਚ-ਅਪ, ਫਰੋਸਟਿੰਗ, 3D ਸ਼ੇਡ हेयर ਪਾਲਿਸ਼ਿੰਗ ਦੀ ਸਹੂਿਦਤ ਲੈ ਸਕਦੇ। ਤੁਸੀਂ ਇੱਥੇ ਮੈਨੀਕਿਊਰ, ਪੈਡੀਕਿਊਰ ਵੀ ਕਰਵਾ ਸਕਦੇ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੈਅਰ ਸਟਾਈਲ ਬਣਵਾ ਸਕਦੇ। ਫੇਸ਼ੀਅਲ, ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ। ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ। ਦ ਮੇਕਓਵਰ ਸਟੂਡੀਓ ਸਪਾ ਐਂਡ ਸੂਮ ਅਕੈਡਮੀ ਨੂੰ ਵਿਜ਼ਿਟ ਕਰਨ ਲਈ ਨਜ਼ਦੀਕੀ ਬੋਨੀ ਹਸਪਤਾਲ ਸਟੇਟ ਬੈਂਕ ਰੋਡ ਤੇ ਆ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇੱਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅ ਗ੍ਰਾਫਟਰ ਓਨੀਟਾ ਸਿਰਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕੁਜਾਰੀਆ ਕ੍ਰੈਂਜ਼ਾ ਕਿ ਵਾਸ ਹਾਕ ਲੈਮਨ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਚ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇੱਥੋਂ ਵਧੀਆ ਬ੍ਰਾਂਡਸ ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ ਏਸ਼ੀਅਨ ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆ ਚੂਲੇ ਗੀਜ਼ਰ ਸਿੰਟੈਕਸ ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ ਪੀਜੀਏ ਇੰਡੀਆ ਨਿਊਜ਼ ਦੇ ਨਾਲ ਲਾਈਕ ਕਰੋ ਸਾਡਾ ਫੇਸਬੁੱਕ ਪੇਜ ਸਬਸਕ੍ਰਾਈਬ ਕਰੋ YouTube ਚੈਨਲ ਪੀਜੀਏ ਇੰਡੀਆ ਨਿਊਜ਼